नौकरी करो नौकरी かわいい。<noise> ਅੱਜ ਸਾਡਾ ਜਿਹੜਾ ਹਾਊਸ ਦਾ ਬਣਿਆ ਉਹਦਾ ਜਿਹੜਾ ਪਹਿਲਾ ਬਜਟ ਸੀਗਾ ਸੋ ਅੱਜ ਬਹੁਤ ਗਿਣਤੀ ਦੇ ਨਾਲ ਜਿਹੜੇ ਆ ਗਏ ਇਹ ਬਜਟ ਨੂੰ ਔਰ ਜਿਹੜੇ ਅੱਜ ਮਤੇ ਸੀਗੇ ਉਹ ਪਾਸ ਕੀਤੇ ਗਏ ਨੇ ਔਰ ਅੱਜ ਮਾਨਸੀ ਕਾ ਕਿ ਇਹਨਾਂ ਦੇ ਵੀ ਵਿਚਾਰ ਜਿਹੜੇ ਸੁਨੇ ਜਾਣ ਲੇਕਿਨ ਇਹਨਾਂ ਰੋਲੇ ਰੱਪੇ ਦੇ ਵਿੱਚ ਜਿਹੜਾ ਹੈਗਾ ਆਪਣਾ ਟਾਈਮ ਖਰਾਬ ਕੀਤਾ ਹੈ ਔਰ ਪਚਾਦੇ ਚਿਕੀ ਸ਼ਹਿਰ ਦਾ ਵਿਕਾਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਏ ਲੇਕਿਨ ਬਹੁ ਗਿਣਤੀ ਦੇ ਵਿੱਚ ਜਿਹੜਾ ਕਾਉਂਸਲਰ ਨੇ ਹੱਥਕਾਰੀ ਕਰਕੇ ਜਿਹੜਾ ਬਜਟ ਨੂੰ ਔਰ ਮਤਿਆਂ ਨੂੰ ਪਾਸ ਕੀਤਾ ਜਿਹੜੇ ਸ਼ਹਿਰ ਦੇ ਡਿਵੈਲਪਮੈਂਟ ਦੇ ਕੰਮ ਨੇ ਤਾਂ ਕਿ ਤੇਜ਼ੀ ਦੇ ਨਾਲ ਹੋ ਸਕਣ ਕਿੰਨਾ ਵਾਅਦਾ ਕੀਤਾ ਗਿਆ ਬਜਟ ਦੇ ਵਿੱਚ ਜੀ ਬਜਟ ਦੇ ਵਿੱਚ ਤਕਰੀਬਨ 10-12% ਦਾ ਵਾਅਦਾ ਕੀਤਾ ਗਿਆ ਜੀ ਬਦਲਾਅ ਹੋਵੇਗਾ ਜੀ 101% ਜੀ ਤੁਹਾਨੂੰ ਅਗਲੇ 4-6 ਮਹੀਨੇ ਦੇ ਵਿੱਚ ਸ਼ਹਿਰ ਦੇ ਵਿੱਚ ਬਦਲਾਅ ਨਜ਼ਰ ਆਏਗਾ ਮੈਂ ਗਰੰਟੀ ਨਾਲ ਤੁਹਾਨੂੰ ਜਿਹੜੀ ਇਹ ਬਾਈਟ ਦੇ ਰਿਹਾ ਔਰ 6 ਮਹੀਨੇ ਬਾਅਦ ਆਪਾਂ ਫੇਰ ਕਰਾਂਗੇ ਇੱਕ ਪਾਸੇ ਕਹਿਣਾ ਚਾਹੋਗੇ ਜਿਹੜੇ ਵਿਰੋਧ ਕਰਦੇ ਫਿਰੇ ਜੀ ਦੇਖੋ ਵਿਰੋਧੀ ਵੀ ਸਾਡੇ ਕਾਉਂਸਲਰ ਨੇ ਉਹ ਗਮਰਾਹ ਹੋਏ ਨੇ ਉਹਨਾਂ ਨੂੰ ਮੈਂ ਇਹ ਅਪੀਲ ਕਰਨਾ ਚਾਹੁੰਦਾ ਭਾਈ ਛੱਡੋ ਬਹੁਤ ਹੋ ਗਿਆ ਬਹੁਤ ਡਰਾਮੇ ਹੋ ਗਏ ਨੇ ਤੁਹਾਨੂੰ ਦੋ-ਦੋ ਮਹੀਨੇ ਹੋ ਗਏ ਨੇ ਬਿਨਾਂ ਕੋਰਪੋਰੇਸ਼ਨ ਤੋਂ ਕੋਈ ਕੰਮ ਕਰਵਾਇਆ ਲੋਕਾਂ ਨੇ ਤੁਹਾਨੂੰ ਚੁਣ ਕੇ ਭੇਜਿਆ ਆਪਣੇ ਕੰਮ ਕਰਵਾਉਣ ਲਈ ਤੁਹਾਨੂੰ ਇਸ ਲਈ ਨਹੀਂ ਭੇਜਿਆ ਕਿ ਸਾਨੂੰ ਸੀਟ ਮਿਲ ਜੇ ਸੀਟ ਮਿਲ ਜੇ ਸੀਟ ਮਿਲ ਜੇ ਸੋ ਜੇ ਤੁਸੀਂ ਇਸ ਵਿਧਾਨਕ ਤੌਰ ਤੇ ਹਾਈ ਕੋਰਟ ਦੇ ਵਿੱਚ ਗਏ ਹੋ ਤੁਹਾਡਾ ਰਾਈਟ ਹੈ ਔਰ ਇਹ ਜੋ ਹਾਈ ਕੋਰਟ ਕਰੇਗਾ ਉਸ ਚੀਜ਼ ਨੂੰ ਵੇਟ ਕਰੋ ਓਨੀ ਦੇਰ ਤੱਕ ਜਿਹੜਾ ਸ਼ਹਿਰ ਦੇ ਵਿਕਾਸ ਲਈ ਜਿਹੜੀ ਡਿਵੈਲਪਮੈਂਟ ਲਈ ਇੱਕ ਜੀ ਨਾਲ ਸਹਿਯੋਗ ਕਰਕੇ ਚੱਲੋ ਅੱਜ ਦੇ ਦਿਨ ਬਹੁਤ ਬੇਲਗਾਨਜਕ ਤੇ ਹੰਗਾਮਾ ਕੀਤਾ ਗਿਆ ਉਹਨੂੰ ਕਿਸ ਤਰ੍ਹਾਂ ਕਾਗਜ਼ ਪਾੜੇਗੇ ਦੇਖੋ ਇਹ ਤਾਂ ਜਿਹੜੀਆਂ ਨੇ ਸਿਰਫ ਏਸੀ ਨੂੰ ਰੋਕਿਆ ਗਿਆ ਕਿ ਹੌਕਸ ਦੀ ਜਿਹੜੀ ਕਾਰਵਾਈ ਨੂੰ ਰੋਕਿਆ ਜਾਏ ਤਾਂ ਕਿ ਸ਼ਹਿਰ ਦੇ ਡਿਵੈਲਪਮੈਂਟ ਦੇ ਕੰਮ ਨਾ ਹੋਣ ਲੇਕਿਨ ਬਹੁ ਗਿਣਤੀ ਦੇ ਵਿੱਚ ਲੋਕਾਂ ਹੱਥ ਖੜੇ ਕਰਕੇ ਸਾਡੇ ਕੌਂਸਲਰਾਂ ਨੇ ਜਿਹੜਾ ਹੈਗਾ ਬਜਟ ਨੂੰਰ ਮਤਿਆਂ ਨੂੰ ਪਾਸ ਕਰ ਦਿੱਤਾ ਕਿੰਨੇ ਦਾ ਪਾਸ ਕਰਾਈ ਜਾਵੇ VOTING ਕਰਾਈ ਜਾਵੇ ਉਹ ਇਹ ਗੱਲ ਕਹਿ ਰਹੇ ਬਾਰ- ਵੋਟਿੰਗ ਕਰਵਾਈ ਗਈ ਹੈ ਵੋਟਿੰਗ ਦੇ ਵਿੱਚ ਤੇ ਹੱਥ ਖੜੇ ਕਰਕੇ ਜਿਹੜਾ ਹਮੇਸ਼ਾ ਜਿਹੜਾ ਜਿਸ ਤਰ੍ਹਾਂ ਹੋਇਆ ਉਸ ਤਰ੍ਹਾਂ ਹੀ ਇਹ ਵੋਟਿੰਗ ਵੀ ਕਰਾਨੀ ਹੈ ਤੇ ਕਮ ਸੇ ਕਮ ਬੈਠ ਕੇ ਇਹਨਾਂ ਨੂੰ ਚਾਹੀਦਾ ਸੀ ਆਰਾਮ ਨਾਲ ਲੀਬੀਨਾ ਸੀ ਤੇ ਕਹਿੰਦੇ ਆ ਜੀ ਕਿ ਜਿਹੜੇ ਤੁਹਾਡੇ ਸਵਾਲ ਨੇ ਸਾਡੇ ਨਾਲ ਸਵਾਲ ਕਰੋ ਜਾਈਂ ਜਵਾਬ ਦੇਣੇ ਆ ਤਾਂ ਕਿ ਸ਼ਹਿਰ ਦੀ ਚੰਗੀ ਤਰ੍ਹਾਂ ਡਵੈਲਪਮੈਂਟ ਹੋ ਸਕੇ ਤੇ ਅੱਜ ਦੇ ਇਸ ਪੂਰੇ ਵਿਰੋਧ ਪ੍ਰਦਰਸ਼ਨ ਨੂੰ ਕਿਵੇਂ ਦੇਖਦੇ ਹੋ ਤੁਸੀਂ ਮੈਂ ਦੇਖੋ ਇਹ ਹੌਸ ਦੇ ਵਿੱਚ ਵੀ ਕਾਰਪੋਰੇਸ਼ਨ ਤੇ ਵੀ ਹੈ ਅਸੈਂਬਲੀਆਂ ਚ ਵੀ ਵਿਰੋਧੀ ਤੇਰੇ ਇਹੋ ਜਿਹੇ ਕੰਮ ਕਰ ਰਹੀ ਹੈ ਲੇਕਿਨ ਅਸੀਂ ਸ਼ਹਿਰ ਦਾ ਵਿਕਾਸ ਕਰਨਾ ਹੈ ਸ਼ਹਿਰ ਦਾ ਕੰਮ ਕਰਨਾ ਹੈ ਅਸੀਂ ਸਾਰੇ ਜਿਹੜੇ ਨੇ ਕੰਮ ਕਰ ਕਿੰਨੇ ਦਾ ਬਜਟ ਪਾਸ ਕੀਤਾ ਗਿਆ तकरीबन 450 ਤੇ ਇਹਦੇ ਚ ਕੀ ਕੀ ਕੰਮ ਹੋਣਗੇ ਜੀ ਕਿਸ ਤਰ੍ਹਾਂ ਦਾ ਕੰਮ ਦੇਖੋ ਇਹਦੇ ਵਿੱਚ ਤਾਂ ਅਸੀਂ ਜਿਹੜਾ ਸਭ ਤੋਂ ਜ਼ਿਆਦਾ ਸ਼ਹਿਰ ਦੇ ਵਿੱਚ ਜਿਹੜੀ ਪ੍ਰੋਬਲਮ ਸੀਗੀ ਇੱਕ ਤਾਂ ਅਸੀਂ कूड़े ਦੀ ਇਹ ਬਹੁਤ ਵੱਡੀ ਸਾਡੇ ਪਿਛਲੇ ਕਾਫੀ ਸਮੇਂ ਤੋਂ ਜਿਹੜੀ ਇਹ ਪ੍ਰੋਬਲਮ ਆ ਰਹੀ ਸੀ ਉਹਦਾ ਵੀ ਅਸੀਂ ਜਿਹੜਾ ਹੈਗਾ ਇਹਦੇ ਵਿੱਚ ਜਿਹੜਾ ਮਤਾ ਪਾਇਆ ਗਿਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਉਹਨੂੰ ਜਿਹੜੀ ਇਹ ਗੀ ਬਿਲਕੁਲ ਅਸੀਂ ਕੂੜੇ ਦੀ ਨਵੀਂ ਕਮਪਨੀ ਲਿਆ ਰਹੇ ਆ ਜਿਹੜੀ ਸ਼ਹਿਰ ਦੇ ਵਿੱਚੋਂ ਡੱਪਡ ਹੋਏ ਔਰ ਕੂੜੇ ਨੂੰ ਵੀ ਖਤਮ ਕਰੇਗੀ ਔਰ ਜਿੱਥੇ ਸਾਡੇ ਸੀਵਰੇਜ ਦੀ ਪ੍ਰੋਬਲਮ ਹੈ ਉਹਦੇ ਲਈ ਵੀ ਅਸੀਂ ਬੰਦੇ ਵਧਾ ਰਹੇ ਆ ਔਰ ਇਸ ਤਰ੍ਹਾਂ ਸਾਰੇ ਛੋਟੇ-ਮੋਟੇ ਕੰਮ ਜਿੰਨੇ ਵੀ ਨੇ ਉਹ ਕਰ ਰਹੇ ਆ ਉਹਦੇ ਨਾਲ ਵੀ ਵੱਡੇ ਵੀ ਜਿਹੜੇ ਨੇ ਆਲਰੇਡੀ ਜਿਹੜੇ ਸਾਡੇ ਟੈਂਡਰ ਲੱਗ ਵੀ ਚੁੱਕੇ ਨੇ ਉਹ ਸ਼ਹਿਰ ਦੀ ਜਿਹੜੀ ਆਲ ਓਵਰ ਡਵੈਲਪਮੈਂਟ ਹੋਈ ਪਰ ਸਭ ਦੇ ਵਿੱਚ ਇੱਕ ਉਹ ਭਰਾੜੀਵਾਲ ਦੀ ਜ਼ਮੀਨ ਨੂੰ ਲੈ ਕੇ ਮਤਾ ਲਿਆਵਾਂਗੇ ਅਸੀਂ ਉਹ ਵੀ ਪਾਸ ਕਰਤਾ ਕਿ ਜਿਹੜੀ ਜ਼ਮੀਨ ਨਗਰ ਨਗਿੰਦਮੀ ਹੈ ਤੇ ਕੁਝ ਲੋਕਾਂ ਨੂੰ ਉਹ ਤੇ ਕੱਢਿਆ ਜੀ ਅਸੀਂ ਮੈਂ ਪਹਿਲਾਂ ਵੀ ਕਿਹਾ ਸੀਗਾ ਕੋਈ ਵੀ ਕਾਰਪੋਰੇਸ਼ਨ ਦੀ 1 ਇੰਚ ਵੀ ਜ਼ਮੀਨ ਜਿਹੜੀ ਅਸੀਂ ਕਿਸੇ ਕੋਲ ਨਹੀਂ ਰਹਿਣ ਦਿਆਂਗੇ ਉਹ ਖਾਲੀ ਕਰਵਾ ਕੇ ਕਬਜ਼ਾ ਲਵਾਂਗੇ ਜੇ ਕਿਸੇ ਨੇ ਨਜਾਇਜ਼ ਕੀਤਾ ਆ ਦਾ ਉਹਦੇ ਉੱਤੇ ਪਰਚੇ ਵੀ ਧਾਰ ਬਿਲਕੁਲ ਜੀ ਇਹਦੇ ਉੱਤੇ ਸਹੀ ਲੱਗਿਆ ਅੱਛਾ ਜੇ ਅੱਜ ਵਿਰੋਧੀ ਧਿਰ ਕਹਿੰਦੇ ਜੀ ਬਜਟ ਪਾਸ ਹੋਇਆ ਨਹੀਂ ਉਹਦੇ ਬਾਰੇ ਵਿਰੋਧੀ ਧਿਰ ਕਹਿ ਰਹੀ ਕਿ ਬਜਟ ਪਾਸ ਹੋਇਆ ਹੀ ਨਹੀਂ ਪਹਿਲੇ ਬਜਟ ਸੁਣਾਇਆ ਹੀ ਨਹੀਂ ਗਿਆ ਦੇਖੋ ਜੇਕਰ ਵਿਰੋਧੀ ਧਿਰ ਦਾ ਇਹਨਾਂ ਦਾ ਗੱਲ ਹੈ ਕਿ ਇੱਕ ਅਸੀਂ ਆਰਾਮ ਨਾਲ ਬਹਿ ਕੇ ਇਹਨਾਂ ਨੂੰ ਕਹਾਂ ਤੁਸੀਂ ਸੁਣੋ ਆਪਣੇ ਸਾਡੇ ਸਵਾਲ ਜਿਹੜੇ ਨੇ ਜਵਾਬ ਨੇ ਉਸ ਆਪਣੇ ਸਵਾਲ ਦੱਸੋ ਆਪਣੇ ਜਵਾਬ ਪਰ ਤੁਹਾਡੇ ਸਾਹਮਣੇ ਜਿਸ ਤਰ੍ਹਾਂ ਦਾ ਉਹਨਾਂ ਨੇ ਅੱਜ ਬਿਹੇਵੀਅਰ ਸੀਗਾ ਉਹ ਲੱਗਦਾ ਹੀ ਨਹੀਂ ਸੀਗਾ ਕਿ ਇਹ ਸ਼ਹਿਰ ਦਾ ਡਵੈਲਪਮੈਂਟ ਕਰਵਾਉਣ ਆਏ ਨੇ ਉਹ ਲੱਗਦਾ ਹੀ ਇਹ ਸੀ ਕਿ ਸ਼ਹਿਰ ਦੀ ਡਵੈਲਪਮੈਂਟ ਨੂੰ ਰੋਕਣ ਲਈ ਆਏ ਨੇ ਜੀ ਪਰ ਜਗਾ ਜਗਾ ਡੈਫੀਨਿਟਲੀ ਕਾਲੇ ਦਾ ਮਿੱਟੀ ਕਰਕੇ ਤੇ ਇਹ ਕੀਤਾ ਇਹ ਮੇਅਰ ਮੰਨਣ ਨਾਲ ਇਹ ਕੋਈ ਕੋਈ ਲਾਰਡ ਨੇ ਜਦੋਂ ਹਾਈ ਕੋਰਟ ਦੇ ਵਿੱਚ ਕੇਸ ਪੈਂਡਿੰਗ ਹੈ ਇੰਨਾ ਕੋਈ ਸੰਵਿਧਾਨਿਕ ਜਿਹੜੀ ਗੱਲ ਨਹੀਂ ਕੀਤੀ ਸੰਵਿਧਾਨ ਇਹ ਕਹਿੰਦਾ ਕਿ ਮੇਅਰ ਬਣਿਆ ਦਾ ਮੇਅਰ ਬੈਠਾ ਦਾ ਤੁਸੀਂ ਆਪਣੇ ਜਿਹੜੇ ਸਵਾਲ ਕਰੋ ਆਪੇ ਜਿਹੜੀ ਪ੍ਰੋਬਲਮ ਨੇ ਮੇਰ ਨੂੰ ਦੱਸੋ ਮੈਨੂੰ ਦੱਸੋ ਤੁਸੀਂ ਇਹ ਜਿਹੜਾ মিডিਆ ਹੈ ਸੰਵਿਧਾਨਕ ਆ ਕਾਹਕੇ ਨਵੀਂ ਗੱਲ ਕਰਨ ਦਾ ਠੀਕ ਹੈ ਜੀ ਪਰ ਪਰ ਜਿਸ ਤਰੀਕੇ ਨਾਲ ਕਾਗਜ਼ ਪਾੜੇ ਗਏ ਪੂਰੇ ਬਜਟ ਦੀਆਂ ਕਾਪੀਆਂ ਪਾੜੀਆਂ ਗਈਆਂ ਇਹਨੂੰ ਤੁਸੀਂ ਕਿਉਂਕਿ ਤੁਸੀਂ ਵੀ ਇੱਕ ਇਹ ਇਹ ਸੰਵਿਧਾਨ ਦੀਆਂ ਨੇ ਨਾ ਉਲੰਘਣਾ ਕੀਤੀ ਹੈ ਹੂੰ ਇਹਨਾਂ ਉਲੰਘਣਾ ਨਾ ਕੀਤੀ ਹੈ ਜੀ